ਸੋ ਸਾਰੀ ਸੰਗਤ ਜੀ ਨੂੰ Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ। ਸੰਗਤ ਜੀ, ਅੱਜ ਅਸੀਂ ਆਏ ਹਾਂ ਤੁਹਾਨੂੰ ਦਰਸ਼ਨ ਕਰਵਾਉਣ ਦੇ ਲਈ ਗੁਰਦੁਆਰਾ ਸ੍ਰੀ ਖੂਹ ਸਾਹਿਬ ਜੀ ਪਾਤਸ਼ਾਹੀ ਛੇਵੀਂ ਜੀ। ਤੇ ਆਓ ਸੰਗਤ ਜੀ ਚੱਲਦੇ ਹਾਂ ਜੀ। ਬਹੁਤ ਸੋਹਣਾ ਸਥਾਨ ਹੈ, ਪਹਾੜਾਂ ਦਾ ਵਿਊ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਸੰਗਤ ਜੀ। ਤੇ Waheguru ਜੀ। ਤੇ ਸੰਗਤ ਜੀ, ਜੋ ਵੀ ਇਸ ਸਥਾਨ ਦਾ ਇਤਿਹਾਸ ਹੋਵੇਗਾ ਉਹ ਤੁਹਾਡੇ ਨਾਲ ਸਾਰਾ ਸਾਂਝਾ ਕਰਾਂਗੇ ਜੀ। ਤੇ ਚਲੋ ਆਓ ਚੱਲਦੇ ਹਾਂ ਜੀ। Waheguru ਜੀ। ਸੰਗਤ ਜੀ, ਇਹ ਪਵਿੱਤਰ ਸਥਾਨ ਹੈ ਜੋ ਇਹ ਸ਼੍ਰੀ Anandpur Sahib ਤੋਂ ਜਿਸ ਵੇਲੇ ਆਪਾਂ ਗੁਰਦੁਆਰਾ ਸ੍ਰੀ ਗੁਰੂ ਕੇ ਲਾਹੌਰ ਨੂੰ ਜਾਂਦੇ ਆ ਨਾ, ਤੇ ਉਸ ਰੋਡ ਦੇ ਉੱਪਰ ਇਹ ਇਸ ਸਥਾਨ ਦਾ ਜਿਹੜਾ ਗੁਰੂ ਕਾ ਲੰਗਰ ਜਾਂ ਜੋ ਹਾਲ ਹੈ ਉਹ ਸੜਕ ਦੇ ਉੱਪਰ ਹੀ ਹੈ, ਤੇ ਜੋ ਮੇਨ ਸਥਾਨ ਹੈ ਉਹ ਸੜਕ ਤੋਂ ਥੱਲੇ ਜਾਣਾ ਪੈਂਦਾ। ਇਹ ਦੇਖੋ ਤੁਸੀਂ, ਆਪਾਂ ਜਾ ਵੀ ਰਹੇ ਹਾਂ ਥੱਲੇ, ਕੋਈ 150 ਮੀਟਰ ਥੱਲੇ ਚੱਲ ਕੇ ਜਾ ਕੇ ਇਹ ਸਥਾਨ ਹੈ। ਤੇ ਸੰਗਤ ਜੀ, ਜੋ ਵੀ ਇਸ ਸਥਾਨ ਦਾ ਇਤਿਹਾਸ ਹੋਊਗਾ ਤੁਹਾਡੇ ਨਾਲ ਸਾਰਾ ਸਾਂਝਾ ਕਰਾਂਗੇ। ਤੇ ਬੇਨਤੀ ਕਰਦੇ ਹਾਂ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਅਤੇ ਸਾਡੇ ਚੈਨਲ Sikhism ਦੀ ਗੱਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਸੰਗਤ ਜੀ। Waheguru ਜੀ। ਸੰਗਤ ਜੀ, ਬਹੁਤ ਸੋਹਣਾ ਸਥਾਨ ਹੈ, ਧੂੰਆਂ ਦੇਖੋ ਕਿੱਦਾਂ ਆ ਰਿਹਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਬਾਬਾ ਜੀ,
ਜਿਹੜਾ ਇਹ ਸਥਾਨ ਹੈ, ਸ੍ਰੀ ਹਰਗੋਬਿੰਦ ਸਾਹਿਬ ਨੇ ਆਪਣੇ ਹੱਥੀਂ ਇੱਥੇ ਖੂਹ ਲਾਇਆ ਤੇ ਉਹਦਾ ਜਲ ਸੰਗਤਾਂ ਛਕਦੀਆਂ ਨੇ।
ਜੀ।
ਮਹਾਰਾਜ ਜੀ ਨੇ ਆਪਣੇ ਹੱਥ ਨਾਲ ਇਹ ਖੂਹ ਲਾਇਆ, ਇਹਦਾ ਨਾਂ ਖੂਹ ਸਾਹਿਬ ਗੁਰਦੁਆਰਾ ਰੱਖਿਆ ਗਿਆ।
ਜੀ,
ਜੀ ਸੇਵਾ ਕਿਲ੍ਹਾ ਆਨੰਦਗੜ੍ਹ ਵਾਲੇ ਸੰਤ ਕਰਾ ਰਹੇ।
ਠੀਕ ਹੈ ਜੀ।
ਹਾਂਜੀ, ਇੱਥੇ ਤਿੰਨ ਸਥਾਨ ਨੇ ਗੁਰੂ ਹਰਗੋਬਿੰਦ ਸਾਹਿਬ ਦੇ: ਸੁਹੇਲਾ ਘੋੜਾ, ਬੋਹੜ ਸਾਹਿਬ ਜਿੱਥੇ ਮਹਾਰਾਜ ਨੇ 500 ਘੋੜਾ ਬੱਧਾ, ਉਹ ਸਥਾਨ ਹੈ।
Waheguru
ਹਾਂਜੀ, ਉਹਦੀ ਸੇਵਾ ਨਹੀਂ ਹਜੇ ਚੱਲਦੀ।
ਜੀ।
ਇਹ ਜਿਹੜਾ ਥੱਲੇ ਸੁਹੇਲਾ ਘੋੜਾ, ਇੱਥੇ ਮਹਾਰਾਜ ਦੰਗ ਕਰਕੇ ਆਏ ਕਰਤਾਰਪੁਰ ਤੋਂ, ਜਦ ਜਾ ਕੇ ਦੇਖਿਆ ਥੱਲੇ ਹੈਂ, ਫੋਟੋ ਲੱਗੀ ਇੱਥੇ ਮਹਾਰਾਜ ਹੱਥੀਂ ਸੰਸਕਾਰ ਕੀਤਾ ਗੁਰੂ ਮਹਾਰਾਜ ਨੇ ਸੁਹੇਲੇ ਘੋੜੇ ਦਾ, ਗੁਲਾਬ ਘੋੜਾ।
ਜੀ, ਹਾਂਜੀ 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 ਜੀ
ਇਹਦੇ ਵਿੱਚੋਂ 60 ਕਿੱਲੋ ਸਿੱਕਾ ਨਿਕਲਿਆ ਸੀ, ਗੋਲੀਆਂ ਇੰਨੀਆਂ ਲੱਗੀਆਂ ਸੀ ਘੋੜੇ ਨੂੰ, ਉਹਦਾ ਨਾਂ ਸੁਹੇਲਾ ਘੋੜਾ।
ਜੀ ਜੀ।
ਹਾਂਜੀ।
ਬਹੁਤ ਧੰਨਵਾਦ ਜੀ ਤੁਹਾਡਾ ਇਤਿਹਾਸ ਦੱਸਣ ਦੇ ਲਈ ਬਾਬਾ ਜੀ। Waheguru ਜੀ। ਸੰਗਤ ਜੀ, ਧੂੰਆਂ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਇਹ ਪਹਿਲਾਂ ਤਾਂ ਮੈਂ ਸਮਝਿਆ ਵੀ ਕਿਤੇ ਚੁੱਲ੍ਹੇ ਦਾ ਕਿਤੇ ਕੋਈ ਧੂੰਆਂ, ਲੇਕਿਨ ਉਹ ਕਹਿੰਦੇ ਕੋਰਾ ਜੀ ਇਹ, ਮਤਲਬ ਪਹਾੜੀ ਇਲਾਕਾ ਹੋਣ ਕਰਕੇ ਨਾ ਕੋਰਾ ਇੱਥੇ ਹੁਣੇ ਹੀ ਮਤਲਬ ਡਿੱਗਣ ਹੀ ਲੱਗ ਗਿਆ। ਹਾਲਾਂਕਿ ਹਜੇ ਦਸੰਬਰ ਦਾ ਮਹੀਨਾ ਹੀ ਚੱਲ ਰਿਹਾ ਹੈ, ਲੇਕਿਨ ਫੇਰ ਵੀ ਦੇਖੋ Waheguru ਜੀ ਕਿੰਨਾ ਸੰਗਤ ਜੀ ਸੋਹਣਾ ਸਥਾਨ ਹੈ। Waheguru ਜੀ, ਐਂ ਹਰਿਆ ਭਰਿਆ ਪੂਰਾ ਐਦਾਂ ਦਰਖਤਾਂ ਦੇ ਵਿੱਚ ਬਹੁਤ ਸੋਹਣਾ ਲੱਗ ਰਿਹਾ ਸਥਾਨ। Waheguru ਜੀ, Waheguru ਜੀ। ਧੂੰਆਂ ਹੀ ਆ ਭਾਈ ਇਹ, ਤੁਸੀਂ ਮੈਨੂੰ ਕੋਰਾ ਕਹੀ ਜਾਂਦੇ ਵੀ ਕੋਰਾ ਵਾ, ਇਹ ਕੋਹਰਾ ਨਹੀਂ ਹੈਗਾ, ਧੂੰਆਂ ਹੀ ਆ। ਤੂੰ ਵੀ ਜੋਤ ਜਾਣ ਜਾਣ ਕੇ ਕਹਿਣਾ ਕੋਰਾ ਕੋਰਾ, ਇੰਨੀ ਜਲਦੀ ਕੋਰਾ ਕਿੱਥੇ ਡਿੱਗਣ ਲੱਗ ਗਿਆ। ਸੰਗਤ ਜੀ, ਇਮਾਰਤ ਬਹੁਤ ਸੋਹਣੀ ਬਣੀ ਹੋਈ, ਨਵੀਂ ਬਣੀ ਹੈ ਇਹ ਇਮਾਰਤ। ਤੇ ਜੋ ਇਹ ਤੁਸੀਂ ਛੋਟਾ ਕਮਰਾ ਦੇਖ ਰਹੇ ਹੋ, ਇਹ ਸਥਾਨ ਪੁਰਾਤਨ ਹੈ। ਤੇ ਚਲੋ ਆਓ ਸੰਗਤ ਜੀ ਅੰਦਰ ਚੱਲਦੇ ਹਾਂ ਜੀ, ਗੁਰੂ ਸਾਹਿਬ ਜੀ ਦੇ ਜਾ ਕੇ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਉਸ ਪੁਰਾਤਨ ਖੂਹ ਸਾਹਿਬ ਦੇ ਵੀ ਦਰਸ਼ਨ ਕਰਵਾਉਂਦੇ ਹਾਂ ਜੀ। ਇਤਿਹਾਸਿਕ ਗੁਰਦੁਆਰਾ ਖੂਹ ਸਾਹਿਬ ਪਾਤਸ਼ਾਹੀ ਛੇਵੀਂ ਜੀ। Waheguru ਜੀ, Waheguru ਜੀ। ਸੰਗਤ ਜੀ, ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਜਦੋਂ ਸ਼੍ਰੀ Anandpur Sahib ਵਿਖੇ ਆਓ ਤਾਂ ਇਹਨਾਂ ਸਥਾਨਾਂ ਤੇ ਜ਼ਰੂਰ ਆਇਆ ਕਰੋ, ਕਿਉਂਕਿ ਸ਼੍ਰੀ Anandpur Sahib ਤੋਂ ਕੋਈ ਜ਼ਿਆਦਾ ਦੂਰ ਨਹੀਂ, ਸਿਰਫ 2 ਕਿਲੋਮੀਟਰ ਦੀ ਦੂਰੀ ਹੈ, ਕੋਈ ਜ਼ਿਆਦਾ ਨਹੀਂ ਹੈ। ਤੁਸੀਂ ਇੱਥੇ ਲਾਜ਼ਮੀ ਆਇਓ ਸੰਗਤ ਜੀ, ਜਦੋਂ ਵੀ ਤੁਸੀਂ ਸ਼੍ਰੀ Anandpur Sahib ਵਿਖੇ ਆਓ। ਤੇ ਆਓ ਸੰਗਤ ਜੀ ਚੱਲਦੇ ਹਾਂ ਅੰਦਰ, ਦਰਸ਼ਨ ਕਰਦੇ ਹਾਂ ਜੀ। Waheguru ਜੀ, Waheguru ਜੀ।
ਸੰਗਤ ਜੀ, ਛੋਟਾ ਜਿਹਾ ਸਥਾਨ ਹੈ ਇਹ, ਪੁਰਾਤਨ ਹੈ ਸਥਾਨ, ਮਤਲਬ ਜੋ ਇਹ ਕਮਰਾ ਜਿੱਥੇ ਦਰਬਾਰ ਸਾਹਿਬ ਹੈ ਇਹ ਪੁਰਾਤਨ ਹੈ ਤੇ ਨਵਾਂ ਸਥਾਨ ਇਸ ਦੇ ਨਾਲ ਜੋ ਬਿਲਡਿੰਗ ਤੁਸੀਂ ਪਹਿਲਾਂ ਦੇਖੀ ਉਹ ਬਣ ਚੁੱਕੀ ਹੈ। Waheguru ਜੀ, Waheguru ਜੀ, Waheguru Waheguru Waheguru. ਸੰਗਤ ਜੀ, ਇਹ ਉਹ ਪਵਿੱਤਰ ਖੂਹ ਹੈ ਜਿਸ ਨੂੰ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀਆਂ ਨੇ ਆਪਣੇ ਪਵਿੱਤਰ ਕਰ ਕਮਲਾਂ ਦੇ ਨਾਲ ਲਗਵਾਇਆ ਸੀ। Waheguru ਜੀ। ਉਹ ਥੱਲੇ ਵੀ ਨੇ ਉਹ, ਹਨਾ, ਥੱਲੇ ਵੀ ਇਸ ਦੇ ਇੱਕ ਮੰਜ਼ਲ ਹੈ। ਠੀਕ ਹੈ, ਠੀਕ ਹੈ, ਠੀਕ ਹੈ। ਇਹ ਮੰਜ਼ਲ ਜਿਹੜਾ ਆਪਾਂ ਪਹਿਲਾਂ ਪੌੜੀਆਂ ਦੇਖੀਆਂ ਨੇ ਸੰਗਤ ਜੀ, ਪਹਿਲਾਂ ਥੱਲੇ ਇੱਕ ਪੌੜੀਆਂ ਜਾ ਰਹੀਆਂ ਸੀ ਤੇ ਉਹ ਥੱਲੇ ਵੀ ਉੱਥੇ ਰਸਤਾ ਜਾਣ ਤੋਂ ਥੱਲੇ ਜਾਣ ਦੇ ਲਈ ਰਸਤਾ ਹੈ ਤੇ ਉਹਦੇ ਨਾਲ ਉਹ ਨੀਚੇ ਵੀ ਤੁਸੀਂ ਦੇਖੇ ਨੇ ਜੋ ਬਣੀਆਂ ਹੋਈਆਂ ਨੇ ਟਾਕੀਆਂ। Waheguru ਜੀ। ਇਹ ਪਾਈਪਾਂ ਲਗਾ ਕੇ ਸੰਗਤ ਜੀ ਇਸ ਪਵਿੱਤਰ ਖੂਹ ਦਾ ਜੋ ਜਲ ਹੈ ਉਸ ਨੂੰ ਟੂਟੀਆਂ ਦੇ ਰਾਹੀਂ ਲੋਕ ਲੈ ਕੇ ਜਾਂਦੇ ਹਨ, ਆਪਣੇ ਘਰਾਂ ਨੂੰ ਇਸ ਜਲ ਨੂੰ ਛਕਦੇ ਹਨ ਤੇ ਆਪਣੇ ਜੋ ਦੁੱਖ ਹਨ ਪ੍ਰਮਾਤਮਾ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸਭ ਠੀਕ ਹੁੰਦੇ ਹਨ। Waheguru ਜੀ। ਸੰਗਤ ਜੀ, ਸਥਾਨ ਦੇਖੋ ਤੁਸੀਂ ਕਿੰਨਾ ਸੋਹਣਾ ਹੈ। ਚਲੋ ਆਓ ਥੱਲੇ ਚੱਲਦੇ ਹਾਂ ਸੰਗਤ ਜੀ, ਤੇ ਥੱਲੇ ਚੱਲ ਕੇ ਵੀ ਜਾ ਕੇ ਦਰਸ਼ਨ ਕਰਦੇ ਹਾਂ। ਜਿਹੜਾ ਆਪਾਂ ਨੇ ਪਹਿਲਾਂ ਉੱਪਰੋਂ ਦੇਖਿਆ ਨਾ ਵੀ ਉਹ ਖੂਹ ਦੇ ਥੱਲੇ ਵੀ ਟਾਕੀਆਂ ਸੀਗੀਆਂ, ਫਿਰ ਇਸ ਦਾ ਮਤਲਬ ਤਾਂ ਥੱਲੇ ਦੀ ਥੱਲੇ ਕਿੰਨੀਆਂ ਮੰਜ਼ਿਲਾਂ ਨੇ ਜੋਤ ਇਹਦੀਆਂ ਮੰਜ਼ਿਲਾਂ ਮੇਰੇ ਕੋਲ ਤਿੰਨ ਕਹਿ ਰਹੇ ਨਾ ਵੀ ਤਿੰਨ ਮੰਜ਼ਿਲਾਂ ਨੇ। ਇਹ ਇੱਧਰ ਹੀ ਜਾਂਦਾ ਰਸਤਾ, ਹਾਂ ਇਹੀ ਰਸਤਾ। Waheguru ਜੀ। ਹਲਕੀ ਹਲਕੀ ਛੋਟੀ ਛੋਟੀ ਜਿਹੀ ਖੇਤੀ ਕੀਤੀ ਹੋਈ ਆ। ਬਾਬਾ ਜੀ ਆਖ ਰਹੇ ਸੀਗੇ ਵੀ ਮੇਥੀ, ਪਾਲਕ, ਸਾਗ ਵੀ ਇੱਥੇ ਅਸੀਂ ਆਪਣੇ ਜੋਗਾ ਚਲੋ ਕਰ ਲਈਦਾ ਤੇ ਬਾਕੀ ਜੋ ਲੰਗਰ ਦੀ ਸੇਵਾ ਹੁੰਦੀ ਆ ਲੰਗਰ ਦੇ ਵਿੱਚ ਪਾਇਆ ਜਾਂਦਾ ਉਹ। Waheguru ਜੀ। ਬੱਲਬ ਲਾ ਲਓ ਅੰਦਰ, ਬੱਲਬ ਲਾ ਲਓ। Waheguru ਜੀ। ਸੰਗਤ ਜੀ, ਇਹ ਹੈ ਜਿਹੜਾ ਆਪਾਂ ਨੇ ਉੱਪਰੋਂ ਦੇਖਿਆ ਸੀ ਖੜ੍ਹ ਕੇ ਟਾਕੀਆਂ, ਥੱਲੇ ਵੀ ਇਸ ਤੋਂ ਥੱਲੇ ਇੱਕ ਹੋਰ ਮੰਜ਼ਿਲ ਹੈ, ਤਿੰਨ ਮੰਜ਼ਿਲਾਂ ਨੇ ਜੀ। Waheguru ਜੀ। ਸੰਗਤ ਜੀ, ਬਹੁਤ ਸੋਹਣਾ ਸਥਾਨ ਹੈ, ਬੜਾ ਮਨ ਨੂੰ ਇੱਥੇ ਸਕੂਨ ਮਿਲਿਆ, ਦਿਲ ਖੁਸ਼ ਹੋ ਗਿਆ ਸੰਗਤ ਜੀ। ਅਤੇ ਸੰਗਤ ਜੀ, ਹੁਣ ਇਸ ਵੀਡੀਓ ਨੂੰ ਮੈਂ ਇੱਥੇ ਹੀ ਸਮਾਪਤ ਕਰਨ ਲੱਗਿਆ ਹਾਂ। ਵੀਡੀਓ ਦੇ ਵਿੱਚ ਅਗਰ ਕੋਈ ਲਫ਼ਜ਼ ਮੇਰੇ ਤੋਂ ਗਲਤ ਬੋਲਿਆ ਗਿਆ ਹੋਵੇ ਤਾਂ ਦਾਸ ਨੂੰ ਮਾਫ ਕਰਨਾ ਜੀ, ਅਤੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਸਾਡੇ ਚੈਨਲ Sikhism ਦੀ ਗੱਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਸੰਗਤ ਜੀ। ਸ਼ੇਅਰ ਸੰਗਤ ਜੀ ਜ਼ਰੂਰ ਕਰ ਦਿਆ ਕਰੋ, ਕਿਉਂਕਿ ਸ਼ੇਅਰ ਕਰਨ ਦੇ ਨਾਲ ਇਹ ਫਾਇਦਾ ਹੁੰਦਾ ਹੈ ਕਿ ਜਿਨ੍ਹਾਂ ਸੰਗਤਾਂ ਨੂੰ ਇਹਨਾਂ ਸਥਾਨਾਂ ਦੇ ਬਾਰੇ ਨਹੀਂ ਪਤਾ ਉਹਨਾਂ ਨੂੰ ਵੀ ਇਹਨਾਂ ਸਥਾਨਾਂ ਦੇ ਬਾਰੇ ਪਤਾ ਲੱਗ ਸਕੇ ਅਤੇ ਉਹ ਵੀ ਸੰਗਤਾਂ ਇਸ ਸਥਾਨ ਤੇ ਆ ਕੇ ਗੁਰੂ ਘਰ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰਨ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ।